ਅੱਜ ਦੁਪਹਿਰ ਸਥਾਨਕ ਨਿਊ ਸੂਰਜ ਨਗਰੀ ਵਿੱਚ ਪੁਲਿਸ ਨੇ ਇੱਕ ਕਾਰ ਵਿੱਚ ਛਾਪਾ ਮਾਰ ਕੇ ਕੁਝ ਨੌਜਵਾਨ ਲੜਕੇ ਲੜਕੀਆਂ ਨੂੰ ਅਨੈਤਿਕ ਗਤੀਵਿਧੀਆਂ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਜੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਸਿਟੀ 2 ਦੀ ਪੁਲਿਸ ਨੇ ਨਿਊ ਸੂਰਜ ਨਗਰੀ ਗਲੀ ਨੰਬਰ 1 'ਚ ਚੱਲ ਰਹੀਆਂ ਅਨੈਤਿਕ ਗਤੀਵਿਧੀਆਂ ਦੇ ਆਧਾਰ ਤੇ ਉਕਤ ਕਾਰ ਨੂੰ ਘੇਰ ਲਿਆ। ਸੂਚਨਾ ਮਿਲਣਤੇ ਡੀਐਸਪੀ ਅਬੋਲ ਦੀ ਅਗਵਾਈ ਚਥਾਣਾ ਨੰਬਰ 2 ਦੇ ਇੰਚਾਰਜ ਹਰਪ੍ਰੀਤ ਤੇ ਪਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਜਿਨ੍ਹਾਂ ਨੇ ਉਕਤ ਘਰ ਤੇ ਛਾਪਾ ਮਾਰ ਕੇ ਉਥੋਂ ਦਰਜਨ ਤੋਂ ਵੱਧ ਨੌਜਵਾਨ ਲੜਕੇ ਲੜਕੀਆਂ ਨੂੰ ਹਿਰਾਸਤ ਵਿੱਚ ਲਿਆ ਹੈ ਇਸ ਸਬੰਧੀ ਪੁੱਛਣ ਤੇ ਡੀਐਸਪੀ ਅਰੁਣ ਮੁੰਦਨ ਅਤੇ ਥਾਣਾ ਇੰਚਾਰਜ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਦੀ ਟੀਮ ਨੇ ਇੱਥੇ ਛਾਪਾ ਮਾਰ ਕੇ ਘਰ ਵਿੱਚੋਂ ਦਰਜਨ ਪਰ ਨੌਜਵਾਨ ਲੜਕੇ ਲੜਕੀਆਂ ਨੂੰ ਕਾਬੂ ਕਰ ਲਿਆ ਹੈ ਜਿਨ੍ਹਾਂ ਪਾਸੋਂ ਪੁੱਛਗਿੱਛ ਕੀਤੀ ਜਾਵੇਗੀ ਕੋਛੇ ਚੀਤੋ ਬਾਅਦ ਹੀ ਮਾਮਲਾ ਸਾਹਮਣੇ ਆਵੇਗਾ ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਐਸਐਚਓ ਸਿਟੀ 2 ਨੂੰ ਕਿ ਇੱਥੇ ਕੋਈ ਵੀ ਜਿਹੜੀ ਹੈਗੀ ਐ ਮੋਰਲ ਜਿਹੜੇ ਕੰਮ ਹੈਗੇ ਨਿਊ ਸੂਰਜਨਗਰੀ ਵਿੱਚ ਚੱਲ ਰਹੇ ਨੇ ਇਹਦੇ ਸਬੰਧ ਵਿੱਚ ਫਿਰ ਮਹਿਲਾ ਫੋਰਸ ਨੂੰ ਨਾਲ ਲੈ ਕੇ ਮਹਿਲਾ ਇਨਸਪੈਕਟਰ ਨੂੰ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਇੱਥੇ ਜਿਹੜਾ ਹੈ ਰੇਡ ਕੀਤਾ ਗਿਆ ਤੇ ਜਿਹੜੀ ਉਹ ਹਾਲੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ ਜਿਹੜਾ ਕਿ ਜਲਦੀ ਜਿਹੜੇ ਡਿਟੇਲਸ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਸਰ ਕੁਝ ਕਪਲਸ ਵਗੈਰਾ ਮਿਲेंगे ਕੁਝ ਇਹ ਹਾਲੇ ਸਾਡੇ ਅੰਦਰ ਚੱਲ ਰਹੀ ਹੈ ਜੀ ਜਾਂਚ ਚੱਲ ਰਹੀ ਹੈ ਮੈਲਾ ਫੋਰਸ ਤੇ ਬਾਕੀ ਸਾਡੇ ਟੀਮ ਦੇ ਮੈਂਬਰ ਜਿਹੜੇ ਅੰਦਰ ਕਰ ਰਹੇ ਨੇ ਉਸ ਤੋਂ ਬਾਅਦ ਜਿਹੜੀ ਵੀ ਜਾਣਕਾਰੀ ਉਹ ਤੁਹਾਨੂੰ ਅਸੀਂ ਸ਼ੇਅਰ ਕਰਦੇ ਹਾਂ